Jan Hetaishi, टीआरपी नहीं, भरोसा आपका।
ਮਾਮਲਾ ਲੁਧਿਆਣਾ ਦੀ ਗਿੱਲ ਕਲੋਨੀ ਸਟਾਰ ਰੋਡ ਲੋਹਾਰਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਪ੍ਰਾਪਰਟੀ ਡੀਲਰ ਦੇ ਦਫ਼ਤਰ ਦੇ ਵਿੱਚੋਂ ਕੁਝ ਬਦਮਾਸ਼ਾਂ ਦੇ ਵੱਲੋਂ ਲੁੱਟ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਪ੍ਰਾਪਰਟੀ ਡੀਲਰ ਵੀ ਜਿਹੜਾ ਹੈ ਦਫ਼ਤਰ ਦੇ ਵਿੱਚ ਹੀ ਮੌਜੂਦ ਸੀ, ਜਿਸ ਵੇਲੇ ਪਹਿਲਾਂ ਤਾਂ ਇਹ ਤਿੰਨ ਬਦਮਾਸ਼ ਜਿਹੜੇ ਨੇ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆਉਂਦੇ ਨੇ, ਜਿਨ੍ਹਾਂ ਦੇ ਵਿੱਚੋਂ ਦੋ ਪ੍ਰਾਪਰਟੀ ਡੀਲਰ ਦੇ ਦਫ਼ਤਰ ਦੇ ਵਿੱਚ ਦਾਖਲ ਹੁੰਦੇ ਨੇ, ਜਦ ਕਿ ਇੱਕ ਉਹਨਾਂ ਦਾ ਬਾਹਰ ਹੀ ਇੰਤਜ਼ਾਰ ਕਰ ਰਿਹਾ ਹੁੰਦਾ ਹੈ। ਹਥਿਆਰਾਂ ਦੇ ਨਾਲ ਲੈਸ ਹੋ ਕੇ ਇਹ ਬਦਮਾਸ਼ ਜਿਹੜੇ ਨੇ ਪ੍ਰਾਪਰਟੀ ਡੀਲਰ ਦੇ ਦਫ਼ਤਰ ਦੇ ਵਿੱਚ ਵੜਦੇ ਨੇ। ਇਸ ਦੇ ਨਾਲ ਹੀ ਨਕਦੀ ਜਿਹੜੀ ਹੈ ਲੁੱਟ ਲਿੱਤੀ ਜਾਂਦੀ ਹੈ, ਕਿਰਪਾਨਾਂ, ਇਸ ਦੇ ਨਾਲ ਹੀ ਖੰਡਾ ਵੀ ਜਿਹੜਾ ਇਹਨਾਂ ਦੇ ਕੋਲ ਮੌਜੂਦ ਹੁੰਦਾ ਹੈ, ਪਿਸਤੌਲ। ਹਥਿਆਰਾਂ ਦੇ ਬਲ ਦੇ ਉੱਪਰ ਇਹਨਾਂ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ ਕਿ ਕੋਈ ਰਾਤ ਦਾ ਸਮਾਂ ਨਹੀਂ, ਬਲਕਿ ਦਿਨ ਦਿਹਾੜੇ ਇਹ ਲੁੱਟ ਦੀ ਵਾਰਦਾਤ ਜਿਹੜੀ ਇਹਨਾਂ ਦੇ ਵੱਲੋਂ ਕੀਤੀ ਗਈ, ਜਿਸ ਦੇ ਮਗਰੋਂ ਨਕਦੀ ਲੁੱਟਣ ਤੋਂ ਬਾਅਦ ਇਹ ਬਦਮਾਸ਼ ਜਿਹੜੇ ਨੇ ਮੌਕੇ ਤੋਂ ਫਰਾਰ ਹੋ ਗਏ। ਤਾਂ ਦੇਖ ਸਕਦੇ ਹਾਂ ਕਿ ਜਿਹੜੇ ਪ੍ਰਾਪਰਟੀ ਡੀਲਰ ਨੇ ਉਹਨਾਂ ਦੇ ਵੱਲੋਂ ਇਸ ਬਾਬਤ ਸ਼ਿਕਾਇਤ ਵੀ ਜਿਹੜੀ ਹੈ ਦਰਜ ਕਰਵਾ ਦਿੱਤੀ ਗਈ ਹੈ। ਸੀਸੀਟੀਵੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਜੇ ਬਦਮਾਸ਼ ਜਿਹੜੇ ਨੇ ਪਹਿਲਾਂ ਤਾਂ ਪ੍ਰਾਪਰਟੀ ਡੀਲਰ ਦੇ ਦਫ਼ਤਰ ਦੇ ਵਿੱਚ ਦਾਖਲ ਹੋਏ, ਕਿਰਪਾਨ ਜਿਹੜੀ ਉਸ ਨੂੰ ਦਿਖਾਈ ਗਈ, ਉਸ ਨੂੰ ਹਥਿਆਰ ਜਿਹੜੇ ਨੇ ਦਿਖਾ ਕੇ ਡਰਾਇਆ ਗਿਆ, ਜਿਸ ਦੇ ਮਗਰੋਂ ਉਸ ਦੇ ਕੋਲੋਂ ਨਕਦੀ ਲੁੱਟ ਲਿੱਤੀ ਗਈ। ਇਸ ਦੇ ਨਾਲ ਹੀ ਮੌਕੇ ਤੋਂ ਫਰਾਰ ਹੋ ਗਏ। ਤਾਂ ਸੀਸੀਟੀਵੀ ਦਾ ਇੱਕ ਵਾਰ ਤੁਸੀਂ ਵੀ ਰੁਖ ਕਰੋ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਪਰਮਜੀਤ ਮਹਿਤਾ ਜੀ।
ਸਰ, ਕਿਹੜੇ ਏਰੀਆ ਦੇ ਵਿੱਚ ਕਾਰੋਬਾਰ ਆਪਣਾ ਤੇ ਕਾਹਦਾ ਕਾਰੋਬਾਰ ਹੈ?
ਇਹ ਆਪਣਾ ਲੋਹਾਰਾ ਪਿੰਡ ਪੈਂਦਾ ਜੀ ਹੈਗਾ, ਗਿੱਲ ਕਲੋਨੀ ਪੈਂਦੀ ਹੈ ਜੀ।
ਤਾਂ ਸਰ, ਕੀ ਅਹ ਕੀ ਵਾਕਿਆ ਵਾਪਰਿਆ ਸੀਗਾ ਤੇ ਕਿੰਨੇ ਵਜੇ ਦੀ ਘਟਨਾ ਹੈ ਲੁਟੇਰੇ?
ਤੇਰਾ ਪ੍ਰਾਪਰਟੀ ਦਾ ਕੰਮ ਹੈ ਜੀ। ਇਹ ਲਗਭਗ ਜੀ ਗਿ- ਗਿਆਰਾਂ ਵਜੇ ਦੀ ਆ, ਪੰਜ ਤਰੀਕ ਦੀ।
ਹੂੰ।
ਬਾਰਿਸ਼ ਪੈ ਰਹੀ ਸੀ ਤੇ ਮੈਂ ਬੈਠਾ ਸੀ ਇਕੱਲਾ।
ਹੂੰ।
ਜਦੋਂ ਅੰਦਰ ਬੰਦੇ ਆਏ ਦੋ ਹੈਗੇ, ਉਹਨਾਂ ਹੱਥ ਕਿਰਪਾਨਾਂ ਸੀ ਹੈਗੀਆਂ, ਰਿਵਾਲਵਰ ਟਾਈਪ ਦੇ ਸੀ ਹੈਗਾ, ਤੇ ਆ ਕੇ ਮੈਂ ਪੈਸੇ ਡਿਮਾਂਡ ਕੀਤੀ ਜੀ।
ਜੀ। ਹੂੰ। ਹੂੰ।
ਤੇ ਕਿੰਨੇ ਕੁ ਪੈਸੇ ਤੁਹਾਡੇ ਕੋਲ?
ਪੈਸੇ ਤਾਂ ਲਗਭਗ ਕੋਈ ਸਤਾਈ ਹਜ਼ਾਰ ਰੁਪਇਆ ਸੀ।
ਅੱਛਾ, ਤੇ ਆ ਕੇ ਉਹਨਾਂ ਡਿਮਾਂਡ ਕੀਤੀ ਤੇ ਕੋਈ ਸੱਟ ਫੇਟ ਮਾਰੀ ਕੋਈ ਹਥਿਆਰ?
ਪੈਸੇ ਨਹੀਂ, ਸੱਟ ਪੇਟ ਤਾਂ ਕੋਈ ਨਹੀਂ ਮਾਰੀ ਹੈਗੀ, ਪੈਸੇ ਲੈ ਕੇ ਚਲੇ ਗਏ ਜੀ ਹੈਗੇ।
ਹੂੰ ਤੇ ਕਿੰਨੀ ਕੁ ਦੇਰ ਉਹ ਅੰਦਰ ਦੁਕਾਨ ਦੇ ਰਹੇ?
ਕੋਈ ਮਿੰਟ ਡੇਢ ਕੁ ਮਿੰਟ ਰਹੇ ਹੋਣੀ ਹੈ ਜੀ ਬਸ।
ਸੋ ਪੁਲਿਸ ਨੂੰ ਜਾਣਕਾਰੀ ਦਿੱਤੀ?
ਪੁਲਿਸ ਨੂੰ ਜਾਣਕਾਰੀ ਦਿੱਤੀ ਜੀ।
ਕੋਈ ਤੁ- ਤੁਹਾਡੀ ਤਾਂ ਨਹੀਂ ਕੋਈ ਪੁਰਾਣੀ ਰੰਜਿਸ਼ ਸੀਗੀ ਕੋਈ?
ਨਹੀਂ, ਮੇਰੀ ਕੋਈ ਪੁਰਾਣੀ ਨਹੀਂ ਹੈਗੀ ਕੁਛ ਨਹੀਂ।
ਤੇ ਪਹਿਲਾਂ ਵੀ ਇਸ ਇਲਾਕੇ ਦੇ ਵਿੱਚ ਹੁੰਦੀਆਂ ਰਹੀਆਂ ਇੱਦਾਂ ਦੀਆਂ ਘਟਨਾਵਾਂ?
ਕਦੀ ਸੁਣੀ ਨਹੀਂ ਹੈਗੀ, ਜਦ ਕਦਾ ਮੈਂ ਇੱਥੇ ਹਾਂ, ਮੈਂ ਸੁਣੀ ਨਹੀਂ ਕਦੀ ਹੈਗੀ।
ਹੂੰ ਪੁਲਿਸ ਹੁਣ ਕਰ ਰਹੀ ਹੈ ਜੀ?